ਬੁੜਾ ਖੁੱਲਿਆ ਫਿਰਦਾ ਸੀ ਉੱਥੇ, ਠੀਕ ਆ, ਕਹਿਣਾ ਨਹੀਂ ਚਾਹੀਦਾ ਪਰ ਹਰਕਤ ਹੀ ਇਦਾਂ ਦੀ ਆ ਕਿ ਮੈਨੂੰ ਇਹ ਕਹਿਣਾ ਪੈ ਰਿਹਾ ਇਸ ਤਰੀਕੇ ਨਾਲ। ਤੇ ਉਹ ਕੁੜੀ ਨੂੰ ਕਹਿੰਦਾ ਮਾਰਨਿੰਗ। ਉਹ ਅੱਗੋਂ ਹੁਣ ਜੈਨੂਅਨ ਜੀ ਗੱਲ ਆ ਕਿ ਆਪਾਂ ਜਵਾਬ ਦੇਵਾਂਗੇ ਨਾ, ਕਿ ਕਹਿੰਦੀ ਗੁੱਡ ਮਾਰਨਿੰਗ ਨਾ। ਤੇ ਜਦੋਂ ਉਹਨੂੰ ਕਹਿੰਦਾ ਗੱਲ ਸੁਣ।
ਯੂਨਾਈਟਿਡ ਨਿਊਜ਼ ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਸੋ ਕੈਨੇਡਾ ਦੇ ਵਿੱਚ ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰਾ ਵਸਦਾ ਹੈ, ਉੱਥੇ ਹੀ ਕੁਝ ਕੁ ਪੰਜਾਬੀਆਂ ਦੇ ਵੱਲੋਂ ਜਾ ਕੇ ਕੈਨੇਡਾ ਦੇ ਵਿੱਚ ਪੂਰੀ ਤਰ੍ਹਾਂ ਗੰਦ ਪਾ ਦਿੱਤਾ ਗਿਆ ਹੈ। ਜੀ ਹਾਂ, ਇਸ ਪੰਜਾਬੀ ਕੁੜੀ ਦੇ ਦੁਆਰਾ ਸਾਰੇ ਹੀ ਭੇਤ ਖੋਲੇ ਗਏ ਹਨ ਕਿ ਕੈਨੇਡਾ ਦੇ ਵਿੱਚ ਗਏ ਕੁਝ ਬਜ਼ੁਰਗਾਂ ਦੇ ਦੁਆਰਾ ਜਿਹੜੀਆਂ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ਾ ਦੇ ਉੱਤੇ ਕੁੜੀਆਂ ਗਈਆਂ ਹੋਈਆਂ ਹਨ, ਉਹਨਾਂ ਨੂੰ ਕਿਵੇਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸੋ ਆਓ ਲੈ ਚੱਲਦੇ ਹਾਂ ਸਿੱਧਾ ਇਸ ਵੀਡੀਓ ਦੇ ਵੱਲ।
ਬੁੜਾ ਖੁੱਲਿਆ ਫਿਰਦਾ ਸੀ ਉੱਥੇ, ਠੀਕ ਆ, ਕਹਿਣਾ ਨਹੀਂ ਚਾਹੀਦਾ ਪਰ ਹਰਕਤ ਹੀ ਇਦਾਂ ਦੀ ਆ ਕਿ ਮੈਨੂੰ ਇਹ ਕਹਿਣਾ ਪੈ ਰਿਹਾ ਇਸ ਤਰੀਕੇ ਨਾਲ। ਤੇ ਉਹ ਕੁੜੀ ਨੂੰ ਕਹਿੰਦਾ ਮਾਰਨਿੰਗ। ਉਹ ਅੱਗੋਂ ਹੁਣ ਜੈਨੂਅਨ ਜੀ ਗੱਲ ਆ ਕਿ ਆਪਾਂ ਜਵਾਬ ਦੇਵਾਂਗੇ ਨਾ, ਕਿ ਕਹਿੰਦੀ ਗੁੱਡ ਮਾਰਨਿੰਗ ਨਾ। ਤੇ ਜਦੋਂ ਉਹਨੂੰ ਕਹਿੰਦਾ ਗੱਲ ਸੁਣ, ਉਹ ਰੁਕ ਗਈ, ਕਹਿੰਦੀ ਵੀ ਠੀਕ ਆ ਵੀ ਬੁੜਾ ਬੰਦਾ ਹਨਾ, ਪੰਜਾਬੀ ਆ, ਕਹਿੰਦਾ ਗੱਲ ਸੁਣੋ, ਇੱਕ ਇੱਕ ਵਾਰ ਰੁਕੀ ਹਨਾ। ਤੇ ਹੁਣ ਅੱਗੇ ਜੋ ਉਹਨੇ ਕਿਹਾ ਨਾ, ਉਹ ਬਹੁਤੇ ਹੀ ਸ਼ਰਮਨਾਕ ਹੈ ਕਹਿਣਾ ਹਨਾ। ਉਹਨੇ ਉਹਨੂੰ ਕਿਹਾ, which I am going to say definitely, ਕਿਉਂਕਿ ਮੈਨੂੰ ਦੱਸਣਾ ਪਊਗਾ, otherwise it's not fair enough to say ਨਾ। ਕਹਿੰਦਾ ਕਿ ਕਦੋਂ ਆਵਾਂ, ਕਹਿੰਦਾ ਕਹਿੰਦਾ ਮੇਰਾ ਖੜਾ ਫਿਰ ਕਦੋਂ ਆਵਾਂ ਕਹਿੰਦਾ। ਤੇ ਉਹ ਇੱਕਦਮ ਘਬਰਾ ਕੇ ਉਹ ਉੱਥੋਂ ਦੀ ਚਲੀ ਗਈ। ਉਹਦੇ ਬਾਅਦ ਮੈਨੂੰ ਉਹਨੇ ਇਸ ਘਟਨਾ ਬਾਰੇ ਦੱਸਿਆ।
ਹੁਣ ਕੀ ਹੁੰਦਾ? ਹੁਣ ਹੁਣ ਕੀ ਹੁੰਦਾ?
ਹਰਾਮਜ਼ਾਦਿਆ, ਤੂੰ ਆਪਦੀ ਮਾਂ ਦੀ ਆਪਦੀ ਮਾਂ ਦੀ ਵੀਡੀਓ ਬਣਾ।
ਬਸ ਫਿਰ
ਆਪਦੀ ਮਾਂ ਦੀ ਬਣਾ ਵੀਡੀਓ।
ਹੁਣ ਕੀ ਹੁਣ ਕੀ ਹੁਣ ਕੀ ਹੁੰਦਾ?
ਮਾਂ ਦੀ ਵੀਡੀਓ ਬਣਾਈ? ਆਪਦੀ ਮਾਂ ਦੀ ਭੈਣ ਦੀ ਵੀਡੀਓ।
ਹੁਣ ਕੀ ਹੁੰਦਾ? ਹੁਣ ਜੇ ਬੋਲਣ ਦੀ ਹਿੰਮਤ ਹੁੰਦੀ ਆ ਨਾ, ਤਾਂ ਮੂੰਹ ਦਿਖਾਉਣ ਦੀ ਵੀ।
ਹਰਾਮਜ਼ਾਦਾ, ਬਦਤਮੀਜ਼ ਬੰਦਾ।
ਹੁਣ ਮੂੰਹ ਨਾ ਲਗਾ।
ਗੁੰਡਾ ਬੰਦਾ।
ਮੂੰਹ-
ਭੈਣ ਚੋਦ ਟਰੂਡੋ ਨੇ ਇੱਥੇ ਗੁੰਡੇ ਬੁਲਾ ਰੱਖੇ ਨੇ, ਆ ਗੁੰਡਾ ਹੀ ਆ।
ਮੂੰਹ ਕਿਉਂ ਲਗਾਉਣੀ ਆ?
ਇੱਥੇ
ਮੂੰਹ ਕਿਉਂ ਲਗਾਉਣੀ ਆ?
ਬਣਾ ਨਾ ਆਪਦੀ ਮਾਂ ਦੀ।
ਮੂੰਹ ਲਗਾਉਣੀ ਕਿਉਂ ਆ? ਬੋਲ, ਮੈਂ ਤਾਂ ਸੁਣਦਾ ਪਿਆ।
ਆਪਦੀ ਮਾਂ ਦੀ ਬਣਾ।
ਮੈਂ ਤਾਂ ਬਣਾਈ ਜਾਂਦਾ ਜਿਹਦੀ ਬਣਾਉਣੀ ਆ।
ਆਪਦੀ ਮਾਂ ਦੀ ਬਣਾਉਣਾ ਨਾ?
ਹਾਂ।
Very good, very good.
Very good, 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 very good. ਆ ਪੜ੍ਹੀ ਲਿਖੀ।
ਹਰਾਮਜ਼ਾਦਾ, ਉੱਪਰ ਨੂੰ ਕਰ।
ਹੁਣ ਖੜ ਜਾ।
ਹਰਾਮਜ਼ਾਦਾ।
ਖੜ ਜਾ, ਜਾਨੀ ਕਿੱਧਰ ਆ? ਜੇ ਬਕਵਾਸ ਮਾਰਨੀ ਹੁੰਦੀ ਆ ਨਾ, ਤੇ ਹਿੰਮਤ ਵੀ ਰੱਖਿਆ ਕਰੋ।
ਅੱਬੂ, ਮੈਨੂੰ ਫੋਨ ਫੜਾਈ, ਮੈਨੂੰ ਫੋਨ ਫੜਾਈ, ਆਪ ਨੂੰ ਕਾਲ ਨੌਂ ਇੱਕ
ਮੈਂ ਲਾਤੀ ਆ, don't worry, ਇੱਥੇ ਹੀ ਖੜੇ ਆ ਅਸੀਂ। ਓਕੇ।
ਕਰਵਾਇਆ ਅਤੇ ਨਾਲ ਦੀ ਨਾਲ ਸ਼੍ਰੋਮਣੀ ਕਮੇਟੀ ਉੱਤੋਂ ਵੀ ਸਿਆਸੀ ਕਬਜ਼ੇ ਚੁਕਾਉਣ ਦੀ ਗੱਲ ਆਖੀ ਹੈ ਤੇ ਪੰਦਰਾਂ ਸਤੰਬਰ ਨੂੰ ਇਸ ਸੰਬੰਧੀ ਇੱਕ ਕਾਨਫਰੰਸ ਕਰਨ ਦਾ
ਓਕੇ, don't worry, ਮੈਂ ਖੜਾ, ਮੈਂ ਕਿਤੇ ਨਹੀਂ ਜਾ ਰਿਹਾ।
ਤੁਸੀਂ ਕੀਤੀ ਮੇਰੇ ਨਾਲ ਗੱਲ? ਮੈਂ ਤਾਂ
ਮੈਂ ਤੋਂ ਮੈਂ ਤੇ ਇਹ ਕਹਿ ਰਿਹਾ ਕਿ ਤੁਸੀਂ ਪਿਕਚਰ ਤੁਸੀਂ ਗੱਡੀ ਦੀ ਪਿਕਚਰ ਕਿਉਂ ਖਿੱਚ ਰਹੇ ਹੋ? ਤੁਸੀਂ ਗੱਡੀ ਮੈਂ ਤੁਸੀਂ ਕਿਉਂ ਗੱਡੀ ਦੀ ਪਿਕਚਰ ਖਿੱਚ ਰਹੇ ਹੋ?
ਤੁਸੀਂ ਗੱਡੀ ਦੀ ਪਿਕਚਰ ਨਹੀਂ ਖਿੱਚ ਸਕਦੇ, ਰਾਈਟ ਨਹੀਂ ਹੈਗਾ ਤੁਹਾਡੇ ਕੋਲ।
ਕਿਹਨੇ ਕਿਹਾ?
ਲੈ ਮੈਂ ਕਹਿ ਰਿਹਾ।
ਕਰੋ ਨੌਂ ਇੱਕ
ਮੈਂ ਤੁ- ਤੁਸੀਂ ਨੌਂ ਇੱਕ ਇੱਕ ਕਰ ਲਓ ਕਿ ਮੇਰੀ ਗੱਡੀ ਦੀ ਪਿਕਚਰ ਨਹੀਂ ਖਿੱਚ ਸਕਦੇ, ਤੁਹਾਨੂੰ ਪਤਾ। ਤੁਸੀਂ ਕਿਸੇ ਦੀ ਪਲੇ ਨੋ ਨੋ, ਇਸ ਮੇਰੀ ਪ੍ਰਾਈਵੇਸੀ ਆ, ਤੁਸੀਂ ਪਿਕਚਰ ਨਹੀਂ ਖਿੱਚ ਸਕਦੇ।
ਕਰੋ ਕਰੋ ਜੀ, ਕੀ ਕਰ ਸਕਦੇ?
ਤੁਸੀਂ ਕਰ ਲਓ ਕਿ ਆਹ ਦੇਖ ਲਓ, ਤੁਸੀਂ ਕਿਤੇ ਦੱਸ ਦਿਓ ਮੈਨੂੰ।
ਕਰੋ ਤਾਂ ਸਹੀ ਸਰ।
ਮੈਂ ਕਿਹਾ ਤੁਸੀਂ ਕਰ ਲਓ।
ਤਾਂ ਸਹੀ।
ਤੁਸੀਂ ਕਰ ਲਓ ਕਾਲ।
ਮੈਂ ਤਾਂ ਤੁਹਾਨੂੰ ਕੁਝ ਕਿਹਾ ਹੀ ਮੈਂ ਪਿਕ ਪਿਕਚਰ ਕਲਿੱਕ ਕੀਤੀ, ਮੈਨੂੰ ਪ੍ਰੋਬਲਮ ਹੁੰਦੀ, ਮੈਂ ਤੁਹਾਡੇ ਕੋਲ ਆ ਕੇ ਗੱਲ ਕਰਦੀ।
ਤੁਸੀਂ ਪਿਕਚਰ ਤੁਸੀਂ ਮੇਰੀ ਗੱਡੀ-
You were the one who's talking to
no no, ਤੁਸੀਂ ਮੇਰੀ ਗੱਡੀ ਦੀ ਪਿਕਚਰ ਨਹੀਂ ਖਿੱਚ ਸਕਦੇ, ਰਾਈਟ, ਪਲੇਟ ਦੀ।
Fuck up. I was not even talking to you.
ਹਾਂ, ਤੁਸੀਂ Right?
You were the one, you were talking to me. ਆ ਗੱਡੀ ਦੇ ਨੰਬਰ ਪਲੇਟ ਹੈ, ਅੱਗੇ ਆਓ।
ਓਕੇ, ਕੋਈ ਨਹੀਂ, ਮੈਂ ਖਿੱਚ ਲੈਣਾ, ਠੀਕ।
ਹਾਂ, ਆਓ, ਮੈਂ ਡਰਦੀ ਨਹੀਂ ਹੈਗੀ।
No problem. ਕੋਈ ਨਹੀਂ, ਅਸੀਂ ਵੀ ਨਹੀਂ ਡਰਦੇ।
You are the one ਜਿਹਨੇ ਗੱਡੀ ਚ ਮਾਰੀ ਆ। ਜਾ ਕਿਉਂ ਰਹੇ ਆ ਫਿਰ?
ਭੁਲੇਖਾ ਨਹੀਂ।
ਖੜੋ ਨਾ।
ਤੇ ਕੀ ਕਰਨਾ ਦੀਪੂ?
ਮੈਂ ਆਪਣੇ ਹਸਬੰਡ ਨੂੰ ਬੁਲਾਉਂਦੀ ਹਾਂ।
ਤੇ ਬੁਲਾ ਲਓ, ਮੈਂ ਕਿਹੜਾ ਗਲਤ ਕਿਹਾ, ਬੁਲਾ ਲਓ। ਗੱਡੀ ਤੇ ਕਿਤੇ ਟੱਚ ਵੀ ਨਹੀਂ ਹੋਇਆ, ਹੱਦ ਹੋ ਗਈ ਯਾਰ, ਕਮਾਲ ਹੋ ਗਈ। ਮੈਂ ਤੇ ਗੱਡੀ ਤੇ ਕਿਤੇ ਟੱਚ ਵੀ ਹੋਈ ਹੋਵੇ ਤੇ ਫੇਰ ਦੱਸ ਦਿਓ ਤੁਸੀਂ। ਨੋ ਨੋ ਨੋ, ਨੰਬਰ ਮੈਂ ਕਿਹਾ ਨੰਬਰ ਪਲੇਟ ਤੁਸੀਂ ਟੱਚ ਹੋਈ ਇੱਕ ਭੈਣ ਮੇਰੇ, ਤੂੰ ਦੱਸ ਦੇ ਇੱਕ ਵੀ ਕੋਈ ਵੀ।
ਗੱਡੀ ਮਾਰੀ ਤੁਸੀਂ ਕਿ ਨਹੀਂ ਮਾਰੀ?
ਮੈਂ ਮੈਂ ਕਹਿੰਦਾ ਤੁਹਾਨੂੰ, ਮੈਂ ਭੈਣ ਜੀ ਮੈਂ ਹੱਦ ਹੋ ਗਈ, ਤੁਸੀਂ ਦੱਸ ਦਿਓ।
ਬਾਰੀ ਵੱਜੀ ਹੈ ਕਿ ਨਹੀਂ ਵੱਜੀ?
ਭੈਣ ਮੇਰੀ ਗੱਲ ਸੁਣ ਲੈ ਇੱਕ।
ਪੁੱਛ ਲਓ, ਬਾਰੀ- ਬਾਰੀ ਵੱਜੀ ਹੈ ਕਿ ਨਹੀਂ ਵੱਜੀ?
ਭਾਜੀ ਮੇਰੀ ਗੱਲ ਸੁਣ ਲਓ। ਕਿੱਥੇ ਵੱਜੀ ਹੈ? ਤੁਸੀਂ ਦੇਖ ਲਓ, ਮੈਂ ਕਹਿੰਦਾ ਪਿਆ ਤੁਹਾਨੂੰ, ਮੈਂ ਖੁਦ ਦਿਖਾ ਰਿਹਾ, ਜੇ ਇੱਕ ਵੀ ਸਕ੍ਰੈਚ ਮੈਂ ਪੇ ਕਰ ਲਓ।
ਮੇਰੀ ਗੱਲ ਸੁਣੋ।
ਭੈਣ ਮੇਰੀ ਗੱਲ ਸੁਣ।
ਮੈਂ ਮੈਂ ਗੱਲ ਦੱਸੂੰਗੀ, ਜੇ ਮੈਂ ਕੁਝ ਗਲਤ ਬੋਲਿਆ ਫਿਰ ਬੋਲਿਓ।
ਹਾਂ, ਦੱਸੋ, ਦੱਸੋ, ਨੋ, ਮੈਂ ਹੱਥ ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ ਭਾਜੀ ਯਾਰ। ਵੀਰ ਮੇਰਾ ਹਾਂਜੀ, ਕਰੋ ਕਰੋ ਕਰੋ, ਤੁਸੀਂ ਗੱਲ ਕਰੋ ਕਰੋ।
I need to talk to my husband, sir.
ਕਰੋ।
ਇਹਨਾਂ ਨੇ ਬਾਰੀ ਇਹਨਾਂ ਦੀ ਵੱਜੀ, ਮੈਂ ਚੁੱਪਚਾਪ ਗੱਡੀ 'ਚ ਬੈਠੀ ਸੀ। ਮੈਂ ਕਿਹਾ ਮੈਂ ਗੱਡੀ ਬਾਅਦ 'ਚ ਦੇਖਦੀ ਆ, ਰਾਤ ਆ ਆ ਦੇਖ ਲੈ ਪਹਿਲੀ ਗੱਲ।
ਆ ਉੱਥੇ ਸਵਾਲ ਹੀ ਨਹੀਂ ਪੈਦਾ ਹੁੰਦਾ, ਉੱਥੇ ਮੇਰੇ ਸਕ੍ਰੈਚ ਲੱਗ ਜੇ।
Shut up, uncle, please.
Okay ਭੈਣ ਮੇਰੀ ਡੋਰ ਡੋਰ ਇੱਥੇ ਲੱਗੀ ਹੈ। ਓਕੇ, ਚੱਲ ਠੀਕ ਹੈ।
ਮੈਂ ਤੁਹਾਡੀ ਭੈਣ ਨਹੀਂ ਹੈਗੀ।
ਚੱਲ ਛੋੜ, ਠੀਕ ਹੈ।
ਦੂਜੀ ਗੱਲ, ਮੈਂ ਬਾਹਰ ਨਿਕਲੀ, ਮੈਂ ਕੱਲੀ ਗੱਡੀ ਦੀ ਨੰਬਰ ਪਲੇਟ ਦੀ ਪਿਕਚਰ ਲਈ, ਮੈਂ ਚੁੱਪਚਾਪ ਆ ਕੇ ਬੈਠ ਗਈ। ਹੀ ਵਾਸ the one ਜਿਹਨੇ ਮੇਰੇ ਨਾਲ ਗੱਲ ਕਰਨੀ ਸਟਾਰਟ ਕੀਤੀ, ਹੌਂਕ ਕੀਤਾ, ਮੈਂ ਤਾਂ ਵੀ ਰਿਪਲਾਈ ਨਹੀਂ ਕੀਤਾ। ਇਹਨਾਂ ਨੇ ਸ਼ੀਸ਼ਾ ਡਾਊਨ ਕੀਤਾ, ਮੈਨੂੰ ਫੇਰ ਬੁਲਾਇਆ, ਤਾਂ ਜਾ ਕੇ ਮੈਂ ਗੱਲ ਕਰਨੀ ਸਟਾਰਟ ਫਿਰ ਮੈਨੂੰ ਮੰਨ ਨਹੀਂ ਰਹੇ, ਮੰਨ ਹੀ ਨਹੀਂ ਰਹੇ।
ਮੈਂ ਮੇਰਾ ਵੀਰ ਪਲੀਜ਼ ਮੈਂ ਮੈਂ ਕਹਿ ਰਿਹਾ ਕਿ ਮੇਰੀ ਗੱਡੀ ਤੁਸੀਂ ਕਹਿੰਦੇ ਮੈਂ ਇੱਥੇ ਲੱਗੀ, ਕਿਤੇ ਮੈਨੂੰ ਸਕ੍ਰੈਚ ਦੱਸ ਦਿਓ।
ਹੁਣ ਮੰਨ ਹੀ ਨਹੀਂ ਰਹੇ, ਕਹਿੰਦੇ
ਆ ਨੋ ਨੋ, ਸੌ ਪਰਸੈਂਟ ਇਹ ਭੈਣ ਮੇਰੀ।
ਗੱਡੀ ਪਿੱਛੇ ਕਰਕੇ ਹੁਣ ਤੁਸੀਂ ਕਹੋਗੇ।
ਮੈਂ ਇੱਕ ਮਿੰਟ ਕਨਵਰਟ ਕਰੂੰ, ਮੈਂ ਖੋਲ ਦਿੰਦਾ, ਜੇ ਇੱਥੇ ਟੱਚ ਹੋ ਜੇ ਮੇਰੀ ਡੋਰ ਤੇ ਤੁਸੀਂ ਪੈਸੇ
ਐਕਸਕਿਊਜ਼ ਮੀ, ਗੱਡੀ ਪਹਿਲਾਂ ਵਾਪਸ ਉੱਥੇ ਲਾਓ।
ਨਾ ਨਾ, ਮੈਂ ਇੱਥੇ ਇੱਥੇ ਕਰ ਦਿੰਦਾ, ਮੈਂ ਇੱਥੇ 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 ਕਰ ਦਿੰਦਾ, ਵੇਟ ਕਰੋ।
ਵਾਪਸ ਆਓ ਜਿੱਥੇ ਸੀ।
ਓਕੇ, ਓਕੇ, ਲੈ ਮੈਂ
ਉਹਨੇ ਬਹੁਤ ਜ਼ੋਰ ਦੀ ਗੱਡੀ ਆ ਬਾਰੀ ਖੋਲ ਕੇ ਮਾਰੀ ਆ।
ਆ ਲਓ, ਉਹ ਮੈਂ ਭੈਣ ਮੇਰੀ ਇਹ ਮੈਂ ਹਜੇ ਵੀ ਹੱਦ ਹੋ ਗਈ, ਮੈਂ ਪਰ ਵੀਰ ਵੀਰ ਟੱਚ ਕਰ ਲਓ
ਮੈਂ ਗੱਡੀ ਦੇ ਅੰਦਰ ਬੈਠੀ ਹਾਂ, ਮੈਂ ਪਾਗਲ ਹਾਂ? ਹਾਂ, ਆ ਲਓ, ਆ ਲਓ, ਮੇਰੇ ਸਿਰ ਤੇ ਮਾਰੋ, ਪਹਿਲੀ ਗੱਲ ਹੋਣੀ ਨਿਕਲੋ ਬਾਹਰ।
ਨਹੀਂ, ਵੇਟ ਕਰੋ।
ਸਟੂਪਿਡ ਇਨਸਾਨ।
ਲੈ ਹੱਦ ਹੋ ਗਈ ਭਾਜੀ ਯਾਰ, ਤੁਸੀਂ ਦੱਸੋ ਯਾਰ, ਗਾਲ ਗਾਲ ਕੱਢੀ ਜਾਂਦੇ ਯਾਰ।
ਕੋਈ ਗੱਲ
ਹੁਣ ਤੁਸੀਂ ਦੱਸੋ ਕਿਤੇ ਕਿਧਰ ਗੱਡੀ ਟੱਚ ਆ ਆ ਭਾਜੀ ਤੁਸੀਂ ਸਕ੍ਰੈਚ ਦੱਸੋ, ਆ ਡੋਰ ਨਾ ਪਏ, ਤੁਸੀਂ ਆਪ ਦੇਖ ਲਓ।
ਤੇ ਕਿਹਦੇ ਪਏ ਆ ਯਾਰ?